ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਲਾਠੀ ਚਾਰਜ ਮੁਰਦਾਬਾਦ।
ਪੰਜਾਬ ਯੂਨੀਵਰਸਿਟੀ ਵਿੱਚ ਫੀਸਾਂ ਵਿੱਚ ਵਾਧੇ ਦਾ ਵਿਰੋਧ ਕਰਨ ਵਾਲੇ ਵਿਦਿਆਰਥੀਆਂ ਤੇ ਕੱਲ੍ਹ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ, ਜਿਸ ਵਿੱਚ ਕੁਝ ਵਿਦਿਆਰਥੀ ਗੰਭੀਰ ਰੂਪ ਵਿੱਚ ਫੱਟੜ ਹੋ ਗਏ ਸਨ। ਅੱਜ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਸੈਕਟਰ ਸਤਾਰਾਂ ਦੀ ਮਾਰਕੀਟ ਵਿੱਚ ਜਾਰੀ ਰਿਹਾ। ਸਪੋਕਸਮੈਨ ਨੇ ਗੱਲ ਕੀਤੀ ਯੂਨੀਵਰਸਿਟੀ ਵਿੱਚ ਪੜ੍ਹਾਉਣ ਵਾਲੇ ਪ੍ਰੋਫੈਸਰ ਅਤੇ ਉੱਥੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਨੁਮਾਇੰਦਿਆਂ ਨਾਲ। ਅੱਜ ਅਸੀਂ ਸੈਕਟਰ ਸਤਾਰਾਂ ਵਿੱਚ ਹਾਂ ਜੀ, ਇੱਥੇ Protest ਕਰ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਕੁਝ ਸਟੂਡੈਂਟਸ ਐਂਡ ਟੀਚਰਸ। ਕੱਲ੍ਹ ਪੁਲਿਸ ਵੱਲੋਂ ਜੋ ਲਾਠੀ ਚਾਰਜ ਹੋਇਆ ਹੈ, ਉਸ ਦੇ ਵਿਰੋਧ ਵਿੱਚ ਇਹ Protest ਕਰ ਰਹੇ ਨੇ। ਸਾਡੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ। ਸਾਨੂੰ ਸਭ ਪਹਿਲਾਂ ਤਾਂ ਇਹ ਦੱਸੋ ਕਿ ਇਹ ਜਿਹੜਾ Protest ਹੈ, ਇਹਦੀ ਬੁਨਿਆਦ ਕੀ ਹੈ?
ਇਹਦੀ ਬੁਨਿਆਦ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਪਿਛਲੇ ਵੀਹ ਸਾਲ ਤੋਂ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਪੈਸਾ ਕੋਈ ਪੈਸੇ ਦਾ ਮਤਲਬ ਜਿੰਨਾ ਉਹਦਾ ਡੈਫੀਸ਼ੀਟ ਹੈ ਉਹ ਲਮਕਾਇਆ ਜਾਂਦਾ, ਜੇ ਦਿੱਤਾ ਜਾਂਦਾ ਹੈ ਉਹ ਥੋੜ੍ਹੀਆਂ ਥੋੜ੍ਹੀਆਂ ਇੰਸਟਾਲਮੈਂਟ ਵਿੱਚ ਦਿੱਤਾ ਜਾਂਦਾ। ਤੇ ਇਸ ਯੂਨੀਵਰਸਿਟੀ ਨੂੰ ਇੰਨਾ ਨਾ ਭੁੱਖਿਆਂ ਮਾਰ ਦਿੱਤਾ ਕਿ ਹੁਣ ਇਹ ਮਜਬੂਰ ਕੀਤਾ ਕਿ ਉਹ ਆਪਣਾ ਡੈਫੀਸ਼ੀਟ ਪੂਰਾ ਕਰਨ ਲਈ ਫੀਸਾਂ ਬੱਚਿਆਂ ਦੀਆਂ ਵਧਾ ਕੇ ਟੀਚਰਾਂ ਨੂੰ ਤਨਖਾਹ ਦੇਣ। ਇਹ ਕਿਵੇਂ ਹੋ ਸਕਦਾ?
ਨਹੀਂ, ਇਹ ਤਾਂ ਇੱਕ ਸਰਕਾਰੀ ਯੂਨੀਵਰਸਿਟੀ ਹੈ ਔਰ ਇਹਦਾ ਸ਼ਾਇਦ ਜ਼ਿਆਦਾਤਰ ਜਿਹੜੇ ਖਰਚੇ ਨੇ ਉਹ ਸਰਕਾਰ ਵੱਲੋਂ ਕੰਟਰੀਬਿਊਟ ਕੀਤੇ ਜਾਂਦੇ ਆ, ਫਿਰ ਜੋ ਸੈਨੇਟ ਹੈ ਉਹਨੇ ਪਾਸ ਕਿਵੇਂ ਹੋਣ ਦਿੱਤਾ?
ਇੱਥੇ ਇਸ ਯੂਨੀਵਰਸਿਟੀ ਦਾ ਪੰਜ ਸੌ ਕਰੋੜ ਤੋਂ ਉੱਪਰ ਬਜਟ ਆ, ਜਿਹਦੇ ਵਿੱਚੋਂ ਸੱਠ ਪਰਸੈਂਟ ਯੂਨੀਵਰਸਿਟੀ ਆਪਣੇ ਰਿਸੋਰਸ ਮੋਬਿਲਾਈਜ਼ ਕਰਦੇ ਆ। ਜਿਹੜਾ ਚਾਲੀ ਪਰਸੈਂਟ ਬਣਦਾ ਵਾ, ਸਵਾ ਕੁ ਦੋ ਸੌ ਕਰੋੜ ਬਣਦਾ, ਉਹਦੇ ਚੋਂ ਚਾਲੀ ਪਰਸੈਂਟ ਪੰਜਾਬ ਗੌਰਮੈਂਟ ਨੇ ਦੇਣਾ ਹੁੰਦਾ ਤੇ ਸੱਠ ਪਰਸੈਂਟ ਸੈਂਟਰ ਗੌਰਮੈਂਟ ਨੇ ਦੇਣਾ ਹੁੰਦਾ। ਇੰਨਾ ਪੈਸਾ ਵੀ ਸਵਾ ਦੋ ਸੌ ਕਰੋੜ ਦੋ ਗੌਰਮੈਂਟਾਂ ਮਿਲ ਕੇ ਨਹੀਂ ਦੇ ਰਹੀਆਂ। ਇਹੀ ਸਾਰਾ ਵੱਡਾ ਨੁਕਤਾ ਆ। ਔਰ ਉਦੋਂ ਬਾਅਦ ਯੂ ਜੀ ਸੀ ਨੇ ਸਾਫ਼ ਕਿਹਾ ਕਿ ਜੇ ਤੁਸੀਂ ਆਪਣਾ ਬਜਟ ਆਪ ਮੇਨਟੇਨ ਨਹੀਂ ਕਰਦੇ ਤਾਂ ਅਸੀਂ ਤੁਹਾਨੂੰ ਅੱਗੇ ਹੋਰ ਕੁਝ ਨਹੀਂ ਦੇਣ ਵਾਲੇ, ਤੁਸੀਂ ਆਪਣੀਆਂ ਜੋ ਵੀ ਮੈਨੇਜ ਕਰਨਾ। ਇਹਨੂੰ ਦੇਖ ਕੇ, ਕਿਉਂਕਿ ਐਗਜ਼ਾਮੀਨੇਸ਼ਨ ਫੀਸਾਂ ਫੀਸਾਂ ਪਹਿਲਾਂ ਹੀ ਬਹੁਤ ਵਧੀਆ ਸੀਗੀਆਂ ਔਰ ਇਹਦੋਂ ਬਾਅਦ ਉਹਨਾਂ ਨੇ ਟਿਊਸ਼ਨ ਫੀ ਵਧਾ ਦਿੱਤੀ ਜ਼ਿਆਦਾ। ਟਿਊਸ਼ਨ ਫੀ ਇੰਨੀ ਵਧਾਤੀ, ਪੰਜ ਗੁਣਾ ਤੋਂ ਲੈ ਕੇ ਗਿਆਰਾਂ ਗੁਣਾ ਤੱਕ ਟਿਊਸ਼ਨ ਫੀ ਵਧਾਤੀ। ਬਹੁਤ ਹੀ ਇੱਕ ਕਿਸਮ ਦੀ ਕੁਰਲਾਹਟ ਮੱਚੀ ਹੋਈ ਹੈ ਸਟੂਡੈਂਟ ਦੇ ਵਿੱਚ ਤੇ ਉਹਨਾਂ ਦੇ ਮਾਪਿਆਂ 'ਚ।
ਨਹੀਂ, ਇੱਥੇ ਇਹ ਵੀ ਬਣਦਾ ਸੀ ਕਿ ਜਦੋਂ ਦੀ ਮੋਦੀ ਸਰਕਾਰ ਆਈ ਹੈ, ਉਹ ਇਹ ਦਾਅਵੇ ਇਹ ਕਰਦੇ ਹੈ ਕਿ ਉਹ ਜਿਹੜਾ ਇਸ ਦੇਸ਼ ਦਾ ਜੋ ਸਿੱਖਿਆ ਪ੍ਰਣਾਲੀ ਹੈ ਉਹਨੂੰ ਤਬਦੀਲ ਕਰਨਾ ਚਾਹੁੰਦੇ, ਉਹਨੂੰ ਬਿਹਤਰ ਕਰਨਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਸਰਕਾਰ ਬਿਆਨ ਹੋਰ ਦੇ ਰਹੀ ਹੈ ਤੇ ਕੰਮ ਹੋਰ ਕਰ ਰਹੀ ਹੈ?
ਜਿਹੜਾ ਵੀ ਛੋਟੇ ਤੋਂ ਛੋਟਾ Protest ਹੁੰਦਾ, ਭਾਵੇਂ ਉਹ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਆ, ਭਾਵੇਂ ਉਹ ਇੱਥੇ ਆ, ਉਸ Protest ਨੂੰ ਫਟ ਨਾਂ ਦੇ ਦਿੱਤਾ ਜਾਂਦਾ ਐਂਟੀ ਨੈਸ਼ਨਲ, ਸਡੀਸ਼ਨ। ਸਡੀਸ਼ਨ ਦੇ ਚਾਰਜ ਲਾਏ ਇਹਨਾਂ ਬੱਚਿਆਂ ਤੇ, ਬਾਅਦ ਵਿੱਚ ਰੌਲਾ ਪੈਣ ਤੇ ਉਹਨਾਂ ਨੇ ਵਾਪਸ ਕੀਤੇ। ਦੇਸ਼ ਧਰੋਹੀ ਦਾ ਕੋਈ ਆਪਣਾ ਹੱਕ ਮੰਗਣਾ ਦੇਸ਼ ਧਰੋਹੀ ਹੋ ਗਿਆ। ਇਹ ਜਿਹੜੀ ਸਰਕਾਰ ਆ, ਇਹਨਾਂ ਇੰਸਟੀਚਿਊਸ਼ਨਾਂ ਨੂੰ ਬੰਦ ਕਰਕੇ, ਜਿਹੜੇ ਪ੍ਰੀਮੀਅਰ ਇੰਸਟੀਚਿਊਸ਼ਨ ਆ, ਪੰਜਾਬ ਯੂਨੀਵਰਸਿਟੀ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਜਾਂ ਇਹੋ ਜਿਹੀਆਂ ਹੋਰ ਦੇਸ਼ ਦੀਆਂ ਯੂਨੀਵਰਸਿਟੀਆਂ, ਉਹਨਾਂ ਨੂੰ ਭੁੱਖਿਆਂ ਮਾਰ ਕੇ ਔਰ ਬੱਚਿਆਂ ਦੀਆਂ ਫੀਸਾਂ ਵਧਾ ਕੇ ਇਹ ਦੇਸ਼ ਧਰੋਹੀ ਦਾ ਕੰਮ ਕਰ ਰਹੀਆਂ ਸਰਕਾਰਾਂ। ਦੇਸ਼ ਧਰੋਹੀ ਇਹ ਨਹੀਂ ਹੈ ਕਿ ਲੋਕ Protest ਕਰ ਰਹੇ ਆ, ਦੇਸ਼ ਧਰੋਹੀ ਇਹ ਹੈ ਕਿ ਦੇਸ਼ ਦੇ ਬੱਚਿਆਂ ਨੂੰ ਸਸਤੀ ਵਿੱਦਿਆ ਨਾ ਦੇਣ ਪਾਉ ਦੇ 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 ਦੇਣਾ ਔਰ ਉਹਦੇ ਲਈ ਪੈਸੇ ਨਾ ਦੇਣੇ। ਇਹ ਸਭ ਤੋਂ ਵੱਡੀ ਜਿਹੜੀ ਚੈਲੰਜ ਹੈਗੀ ਹੈ।
ਨਹੀਂ, ਜੇ ਅਸੀਂ ਤਕਰੀਬਨ ਪਿਛਲੇ ਇੱਕ ਸਵਾ ਸਾਲ ਜਾਂ ਡੇਢ ਸਾਲ ਦਾ ਜੇ ਅਸੀਂ ਫਲੈਸ਼ਬੈਕ ਵਿੱਚ ਜਾਂਦੇ ਹਾਂ ਤਾਂ ਰੋਹਿਤ ਵੇਮੁਲਾ ਤੋਂ ਇਹ ਕਹਾਣੀ ਇੱਕ ਸ਼ੁਰੂ ਹੁੰਦੀ ਜਾਪਦੀ ਹੈ, ਫਿਰ ਆਈ I T Kharagpur ਹੁੰਦੇ ਹੋਏ, ਇੱਕ ਅੱਧੇ ਹੋਰ ਸੰਸਥਾਨ ਵਿੱਚ ਹੁੰਦੇ ਹੋਏ, JNU 'ਚ ਹੁੰਦੇ ਹੋਏ, ਹੁਣ ਇਹ ਪੰਜਾਬ ਯੂਨੀਵਰਸਿਟੀ 'ਚ ਆ ਪਹੁੰਚੀ ਹੈ। ਕੀ ਤੁਸੀਂ ਇਹ ਸਾਰੀ ਕੜੀ ਜਿਵੇਂ ਜੁੜਦੀ ਹੈ ਉਹਨਾਂ ਨਾਲ ਸਹਿਮਤ ਹੁੰਦੇ ਹੋ?
ਮੈਂ ਬਿਲਕੁਲ ਸਹਿਮਤ ਹਾਂ ਔਰ ਇਹਦੇ ਵਿੱਚ ਬੜਾ ਤੰਤ ਹੈ ਇਸ ਗੱਲ ਦੇ ਵਿੱਚ ਕਿ ਮੈਨੂੰ ਇਹ ਲੱਗਦਾ ਕਿ ਜਿਹੜੀ ਹੁਣ ਸਰਕਾਰ ਆ, ਪਹਿਲੀਆਂ ਸਰਕਾਰਾਂ ਨੇ ਵੀ ਘੱਟ ਨਹੀਂ ਕੀਤੀ, ਪਰ ਇਹ ਉਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਤੀਬਰਤਾ ਦੇ ਨਾਲ, ਤੇਜ਼ੀ ਦੇ ਨਾਲ ਔਰ ਵੱਡੇ ਪੱਧਰ ਤੇ ਫੈਲੋਸ਼ਿਪ ਬੰਦ ਕਰ ਰਹੀ ਹੈ, ਬੱਚਿਆਂ ਨੂੰ, ਗਰੀਬਾਂ ਨੂੰ ਬਾਹਰ ਯੂਨੀਵਰਸਿਟੀਆਂ ਤੋਂ ਕੱਢ ਰਹੇ ਆ, ਕਿਉਂਕਿ ਜਦੋਂ ਜ਼ਿਆਦਾ ਫੀਸਾਂ ਵਧਾਉਣਗੇ ਤੇ ਕਿੰਨਾਂ ਦੇ ਬੱਚੇ ਉੱਥੇ ਦਾਖਲ ਹੋਣਗੇ? ਜਿਹੜੇ ਫੀਸਾਂ ਦੇ ਸਕਣਗੇ। ਜਿਹੜੇ ਫੀਸਾਂ ਨਹੀਂ ਦੇ ਸਕਣਗੇ, ਉਹ ਨਾ ਤੇ ਪ੍ਰਾਈਵੇਟ ਯੂਨੀਵਰਸਿਟੀਆਂ ਦੀਆਂ ਦੇ ਸਕਣਗੇ, ਨਾ ਇਹਨਾਂ ਯੂਨੀਵਰਸਿਟੀਆਂ ਦੀਆਂ ਜਿਹੜੀਆਂ ਪਬਲਿਕ ਸੈਕਟਰ ਦੀਆਂ। ਮੈਨੂੰ ਇਹ ਲੱਗਦਾ ਕਿ ਦੇਸ਼ ਦੇ Education ਸਿਸਟਮ ਦੇ ਉੱਤੇ ਵੱਡਾ ਹਮਲਾ ਇਸ ਗਵਰਨਮੈਂਟ ਵੱਲੋਂ ਹੈ। ਬਹੁਤ ਦੁੱਖ ਦੀ ਗੱਲ ਆ। ਚਾਹੀਦਾ ਇਹ ਹੈ ਕਿ ਜੀ ਡੀ ਪੀ ਦਾ, ਗ੍ਰੋਸ ਡੋਮੈਸਟਿਕ ਪ੍ਰੋਡਕਸ਼ਨ ਜਿੰਨੀ ਹੁੰਦੀ ਆ, ਉਹਦਾ ਛੇ ਪਰਸੈਂਟ ਜਿਹੜਾ Education ਨੂੰ ਦਿੱਤਾ ਜਾਏ, ਪਰ ਇਹ ਅੱਧਾ ਪਰਸੈਂਟ ਵੀ ਨਹੀਂ ਦਿੰਦੇ। ਇਹ ਸਾਰੇ ਕਮਿਸ਼ਨ, ਕੋਠਾਰੀ ਕਮਿਸ਼ਨ ਤੋਂ ਲੈ ਕੇ ਜਿਹੜਾ ਉੱਨੀ ਸੌ ਅਠਾਹਠ ਵਾਲੇ ਤੋਂ ਲੈ ਕੇ ਜਿੰਨੇ ਕਮਿਸ਼ਨ ਬਾਅਦ ਚ ਬਣੇ ਆ, ਸਾਰੇ ਕਹਿੰਦੇ ਕਿ Education ਦਾ ਬਜਟ ਵਧਾਇਆ ਜਾਏ ਤਾਂ ਕਿ ਪਬਲਿਕ ਪੈਸੇ ਦੇ ਵਿੱਚੋਂ, Education ਸਰਵਿਸ ਹੈ, Education ਬਿਜ਼ਨਸ ਨਹੀਂ। Education ਦੇਸ਼ ਦੀਆਂ ਸਰਕਾਰਾਂ ਦੀ ਆਪਣੇ ਲੋਕਾਂ ਪ੍ਰਤੀ ਸੇਵਾ ਆ, ਸਰਵਿਸ ਹੈ, ਉਸ ਨੂੰ ਮੁਫਤ ਦੇਣਾ ਪਊਗਾ। ਆਰਟੀਕਲ ਇੱਕੀ ਦੇ ਮੁਤਾਬਕ ਰਾਈਟ ਟੂ ਲਿਵ ਦਾ ਮਤਲਬ ਵਿਦ ਡਿਗਨਿਟੀ। ਇਹ ਉਹਦੇ ਤੋਂ ਹੀ ਇਹ ਕਾਂਸ ਜਿਹੜੇ ਜਿਹੜੀਆਂ ਸਰਕਾਰਾਂ ਖੁਦ ਹੀ ਆਪਣੇ ਹੀ ਬਣਾਏ ਹੋਏ ਕਨਸਟੀਟਿਊਸ਼ਨ ਤੋਂ ਭੱਜ ਰਹੀਆਂ ਔਰ ਦੂਜਿਆਂ ਨੂੰ ਦੇਸ਼ ਧਰੋਹੀ ਕਰਾਰ ਦੇ ਰਹੇ ਆ, ਜਿਹੜੇ ਵੀ ਲੋਕ ਪਬਲਿਕ Protest ਕਰ ਰਹੇ ਆ, ਮੇਰਾ ਮੈਨੂੰ ਇਹ ਲੱਗਦਾ ਇਹਦੇ ਨਾਲੋਂ ਵੱਡੀ ਕੋਈ ਉਹਨਾਂ ਲਈ ਸ਼ਰਮ ਵਾਲੀ ਗੱਲ ਨਹੀਂ ਹੈਗੀ।
ਨਹੀਂ, ਮੈਨੂੰ ਇੱਕ ਚੀਜ਼ ਹੋਰ ਦੱਸੋ ਕਿ ਸਰਕਾਰ ਦਾ ਸਭ ਤੋਂ ਪਹਿਲਾ ਜਿਹੜਾ ਨੁਮਾਇੰਦਾ ਹੈ ਸ਼ਾਇਦ ਉਹ ਵੀਸੀ ਨੂੰ ਮੰਨਿਆ ਜਾਂਦਾ। ਕੀ ਤੁਸੀਂ ਟੀਚਰ ਯੂਨੀਅਨ ਦੇ ਲੋਕ ਜਾਂ ਸਟੂਡੈਂਟ ਯੂਨੀਅਨ ਦੇ ਲੋਕ ਵੀਸੀ ਨੂੰ ਮਿਲੇ ਸੀ? ਵੀਸੀ ਨੇ ਕੀ ਕਿਹਾ ਉਸ ਚੀਜ਼ ਤੇ?
ਵੀਸੀ ਸਾਹਿਬ ਨੇ ਹੁਣੇ ਹੀ ਸਾਰੀ ਫੈਕਲਟੀ ਨੂੰ ਲੈ ਕੇ ਢਾਈ ਵਜੇ ਮੀਟਿੰਗ ਕੀਤੀ ਆ। ਉਹਨਾਂ ਨੇ ਸਾਰੀ ਡਿਟੇਲ ਦੱਸਿਆ ਕਿ ਇਹ ਮੇਰੇ ਹੱਥ ਖੜੇ ਆ, ਮੈਨੂੰ ਦਬਾਅ ਪਾਇਆ ਜਾ ਰਿਹਾ ਕਿ ਆਪਣੇ ਰਿਸੋਰਸ ਤੁਸੀਂ ਆਪ ਬਣਾਓ। ਆਪਣੇ ਰਿਸੋਰਸ ਅਸੀਂ ਕੋਈ ਪੈਸਾ ਨਹੀਂ ਦੇਣਾ। ਇਹਦਾ ਮਤਲਬ ਇਹ ਹੈ ਪੰਜਾਬ ਗਵਰਨਮੈਂਟ ਪੰਤਾਲੀ ਕਰੋੜ ਜੇ ਦੇਣਾ ਤਾਂ ਉਹਦੇ ਚੋਂ ਸਿਰਫ ਵੀਹ ਕਰੋੜ ਦਿੰਦੀ ਹੈ ਸੈਂਟਰ ਗਵਰਨਮੈਂਟ ਨੇ ਵੀ ਹੱਥ ਖੜੇ ਕਰਤੇ ਆ ਤੇ ਤਨਖਾਹਾਂ ਬੰਦ, ਯੂਨੀਵਰਸਿਟੀ ਬੰਦ ਹੋਣ ਤੇ ਚਲੇ ਗਈ ਆ। ਤਾਂ ਇਹਦਾ ਹੱਲ ਕੋਈ ਨਹੀਂ। ਵੀਸੀ ਕਹਿੰਦਾ ਕਹਿੰਦਾ ਜਾਂ ਤੇ ਮੈਨੂੰ ਕੋਈ ਹੱਲ ਦੱਸੋ। ਵੀਸੀ ਇਹਦੇ 'ਚ ਕੁਝ ਨਹੀਂ ਕਰ ਸਕਦਾ। ਉਹ ਬਾਰ-ਬਾਰ ਜਾਂਦਾ ਦਿੱਲੀ, ਉਹਨੂੰ ਉੱਥੇ ਬੇਇੱਜ਼ਤ ਕਰਕੇ ਵਾਪਸ ਕਰਤਾ ਜਾਂਦਾ, ਇਹ ਕਹਿ ਕੇ ਕਿ ਸਾ ਬੇਇੱਜ਼ਤੀ ਹੈ ਇਹਦੇ ਵਿੱਚ, ਜਦੋਂ ਤੁਸੀਂ ਉਹਨਾਂ ਦਾ ਡਿਊ ਬਣਦਾ ਨਹੀਂ ਦੇ ਰਹੇ। ਇੱਕ ਰਿਸਪੈਕਟਡ ਵਾਈਸ ਚਾਂਸਲਰ ਦਾ ਤੁਸੀਂ ਉਹਨਾਂ ਨੂੰ ਉੱਥੇ ਉਹਨਾਂ ਦਾ ਜਿਹੜਾ ਡਿਊ ਬਣਦਾ ਨੂੰ ਉਲਟਾ ਇਹ ਕਹਿ ਕੇ ਭੇਜ ਦਿੰਦੇ ਆ ਕਿ ਤੁਸੀਂ ਆਪਣੇ ਘਰ ਨੂੰ ਆਪ ਸੰਭਾਲੋ। ਇਹਦਾ ਮਤਲਬ ਇਹਨਾਂ ਸਰਕਾਰਾਂ ਦੀ ਕੀ ਲੋੜ ਆ? ਜੇ ਅਸੀਂ ਆਪਣੇ ਹੀ ਪੈਸਿਆਂ ਦੇ ਨਾਲ ਇਹ ਯੂਨੀਵਰਸਿਟੀਆਂ ਚਲਾਉਣੀਆਂ, ਫਿਰ ਇਹਨਾਂ ਦੀ ਕੀ ਲੋੜ ਹੈ?
ਨਹੀਂ, ਮੈਨੂੰ ਇੱਕ ਚੀਜ਼ ਹੋਰ ਦੱਸੋ, ਜੇ ਵੀਸੀ ਸਾਹਿਬ ਜੇ ਇੰਨੇ ਸੰਜੀਦਾ ਨੇ ਤਾਂ ਕੱਲ ਫਿਰ ਪੁਲਿਸ ਨੂੰ ਅਜਿਹੀ ਕਾਰਵਾਈ ਕਿਉਂ ਕੀਤੀ ਗਈ? ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਕੱਲ ਵਾਈਸ ਚਾਂਸਲਰ ਇੱਥੇ ਹੀ ਨਹੀਂ ਸੀ ਕੈਂਪਸ ਦੇ ਵਿੱਚ, ਨੰਬਰ ਇੱਕ, ਇਹ as a matter of fact. ਪਰ ਜੇ ਹੁੰਦਾ ਵੀ, ਜੇ ਇੰਜ ਹੁੰਦਾ ਤੇ ਇਹ ਬਹੁਤ ਹੀ ਨਿੰਦਨੀय ਆ। ਜੋ ਵੀ ਅਫਸਰ ਸੀਗੇ ਡਿਊਟੀ ਦੇ ਉੱਤੇ, ਉਹਨਾਂ ਨੂੰ ਇਹ ਨਹੀਂ ਸੀ ਆਉਣ ਦੇਣਾ ਚਾਹੀਦਾ। ਇਹ ਘਟਨਾ ਬਿਲਕੁਲ ਹੀ ਬੜੀ ਇੱਕ ਕਿਸਮ ਦੀ ਜ਼ਾਲਮਾਨਾ ਘਟਨਾ ਆ ਔਰ ਵਾਈਸ ਚਾਂਸਲਰ ਨੇ ਅੱਜ ਦੇ ਲੈਕਚਰ ਦੇ ਵਿੱਚ ਖੁਦ ਮੰਨਿਆ ਕਿ ਇਹ ਮਾੜੀ ਗੱਲ ਹੋਈ ਆ। ਆਉਂਦੇ ਸਾਲ 'ਚ ਜੇ ਇਹੋ ਕੁਝ ਹੁੰਦਾ ਰਿਹਾ, ਹੋ ਸਕਦਾ ਬਹੁਤ ਮਾਪੇ ਆਪਣੇ ਬੱਚੇ ਨਾ ਭੇਜਣ।
ਜੀ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਇਹ ਸਨ ਪ੍ਰੋਫੈਸਰ ਮਨਜੀਤ ਸਿੰਘ। ਅਸੀਂ ਹੁਣ ਗੱਲ ਕਰਾਂਗੇ ਜੀ ਪੰਜਾਬ ਯੂਨੀਵਰਸਿਟੀ ਦੇ ਕੁਝ ਸਟੂਡੈਂਟਸ ਨਾਲ ਜੋ ਸੈਕਟਰ ਸਤਾਰਾਂ ਵਿੱਚ ਧਰਨਾ ਦੇ ਰਹੇ ਹੈ। ਸਾਨੂੰ ਪਹਿਲਾਂ ਇਹ ਦੱਸੋ ਕਿ ਤੁਸੀਂ ਧਰਨਾ ਕਿਉਂ ਦੇ ਰਹੇ ਹੋ? ਕਿ ਜਿਹੜੀਆਂ ਵਧੀਆਂ ਹੋਈਆਂ ਫੀਸਾਂ ਹੈ, ਸਿਰਫ ਉਹੀ ਪ੍ਰੋਬਲਮ ਹੈ ਜਾਂ ਯੂਨੀਵਰਸਿਟੀ ਵਿੱਚ ਹੋਰ ਵੀ ਕੋਈ ਇਸ਼ੂ ਨੇ?
मेन इशू तो यही है कि जो एकदम से इतना ज़्यादा राइज़ हो रहा है फीस में, हर बच्चा अफोर्ड नहीं कर सकता इतना राइज़। ग्रेजुअली हर हमारी सेमेस्टर में बढ़ती है फ़ीस, हम लोग कोई ऐसे नहीं होता। और जो ग्रांट्स वैसे भी नहीं आती हमारे डिपार्टमेंट में, जो आनी चाहिए रिसर्च के लिए वगैरह, रिसर्च स्कॉलर्स को पैसे नहीं मिलते।
नहीं, अच्छा ये बताइए, जो जितने डिपार्टमेंट के स्टूडेंट्स हैं, क्या सभी की फीस बढ़ी है, सभी Protest कर रहे हैं?
सभी डिपार्टमेंट्स की फ़ीस बढ़ रही है, बस फ़र्क इतना है स्केल सबका अलग है। बिजनेस स्कूल की टेन थाउजेंड से वन लाख हो रही है, मतलब इतना ज़्यादा राइज हो रहा है, पचास हज़ार से डेढ़ लाख हो रही है सीधा, तो वो इशू है।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜੋ Protest ਹੋ ਰਿਹਾ ਹੈ ਇਹਦਾ ਨਤੀਜਾ ਕੀ ਨਿਕਲੇਗਾ? ਕੀ ਸਰਕਾਰ ਤੇ ਕੋਈ ਅਸਰ ਹੋ ਰਿਹਾ ਤੁਹਾਨੂੰ ਲੱਗਦਾ?
ਸਰ, ਇਹ ਸਰਕਾਰ ਢੀਠ ਹੈ। ਇਹ ਸਰਕਾਰ ਉਹ ਬੰਦਿਆਂ ਦੀ ਸਰਕਾਰ ਹੈ ਜਿਹੜੀ ਬੰਦੇ ਮਾਰ ਕੇ, ਬੰਦਿਆਂ ਦੀ ਲਾਸ਼ਾਂ ਤੇ ਚੱਲ ਕੇ ਇਹਨਾਂ ਨੇ ਸਰਕਾਰ ਬਣਾਈ ਹੈ। ਸੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦੋ ਚਾਰ ਬੱਚਿਆਂ ਦੇ ਦੰਦ ਬਾਹਾਂ ਲੱਤਾਂ ਤੋੜ ਵੀ ਦੇਣਗੇ। ਔਰ ਕੀ ਸਡੀਸ਼ਨ ਦੇ ਚਾਰਜੇਸ? ਸਡੀਸ਼ਨ is not ਕਿ ਵੀ ਤੁਸੀਂ ਬੱਚਿਆਂ ਨੇ Protest ਕੀਤਾ, ਦੋ ਪੱਥਰ ਮਾਰੇ ਤਾਂ ਸਡੀਸ਼ਨ ਹੈ। ਸਡੀਸ਼ਨ ਸ਼ਾਇਦ ਇਹ ਹੈ ਕਿ ਬਾਬਰੀ ਮਸਜਿਦ ਤੋੜੀ ਗਈ, ਉਹ ਸਡੀਸ਼ਨ ਹੈ। ਸਡੀਸ਼ਨ ਸ਼ਾਇਦ ਇਹ ਹੈ ਕਿ ਉੱਨੀ ਸੌ ਚੁਰਾਸੀ ਦੇ ਦੰਗੇ ਆ, ਉਹ ਸਡੀਸ਼ਨ ਹੈ। ਸਡੀਸ਼ਨ ਇਹ ਹੈ ਉੱਨੀ ਸੌ ਬਾਨਵੇਂ ਦੇ ਦੰਗੇ, ਉਹ ਸਡੀਸ਼ਨ ਹੈ। ਦੋ ਹਜ਼ਾਰ ਦੋ ਦੇ ਦੰਗੇ ਸਡੀਸ਼ਨ ਹੈ। ਇਹ ਹਰ ਰੋਜ਼ ਉੱਥੇ ਬੈਠੇ ਸਡੀਸ਼ਨ ਹੀ ਕਰ ਰਹੇ ਜਿਹੜੇ ਲੋਕਾਂ ਨਾਲ ਧੋਖਾ ਦੇ ਰਹੇ ਹੈ। Corruption is sedition.
ਇਹ ਬੱਚੇ ਥੋੜ੍ਹਾ ਨਾ ਸੈਡੀਸ਼ਨ ਕਰਨਗੇ।
ਨਹੀਂ, ਅੱਛਾ, ਸਾਨੂੰ ਇਹ ਦੱਸੋ ਕਿ ਇਹ ਕਾਫੀ ਦੇਰ ਬਾਅਦ ਇਹ ਦੇਖਿਆ ਗਿਆ ਹੈ ਕਿ ਪੰਜਾਬ ਵਿੱਚ ਵਿਦਿਆਰਥੀ ਜਿਹੜੀਆਂ ਜਥੇਬੰਦੀਆਂ ਨੇ ਇਸ ਤਰੀਕੇ ਨਾਲ ਇਕੱਠੀਆਂ ਹੋ ਰਹੀਆਂ। ਤੁਹਾਨੂੰ ਕੀ ਲੱਗਦਾ ਕਿ ਇਸ ਯੂਨੀਵਰਸਿਟੀ 'ਚ ਸ਼ਾਇਦ ਲੈਫਟ ਦੀ ਜੋ ਕੁਝ ਆਰਗੇਨਾਈਜੇਸ਼ਨ ਸੀ, ਉਹਨਾਂ ਨੂੰ ਉਹਨਾਂ ਨੇ ਇਲੈਕਸ਼ਨ ਜਿੱਤੇ, ਕੀ ਇਹ ਉਹਦਾ ਨਤੀਜਾ ਤਾਂ ਨਹੀਂ?
ਹੋ ਸਕਦਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। JNU 'ਚ ਵੀ ਇਹ ਹਾਰਦੇ ਆ ਰਹੇ ਆ, ਹਾਰਦੇ ਰਹੇ ਆ, ਹਾਰਦੇ ਆ ਰਹੇ ਆ ਤੇ ਹਾਰਦੇ ਵੀ ਰਹਿਣਗੇ। ਪੰਜਾਬ 'ਚ ਵੀ, ਯੂਨੀਵਰਸਿਟੀ 'ਚ ਵੀ ਇਹ ਹਾਰੇ ਆ। ਆਫ ਕੋਰਸ ਇਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਹਾਰ। ਇਹਨਾਂ ਨੇ ਜੇ ਈ ਵੀ ਐਮ ਮਸ਼ੀਨਾਂ ਦੇ ਵਿੱਚ ਜੇ ਕੋਈ ਘੁਟਾਲੇ ਦੀ ਗੱਲ ਆ ਰਹੀ ਹੈ ਤਾਂ ਉਹ ਹੋ ਸਕਦੀ ਹੈ, ਪੋਸੀਬਲ ਹੈ। ਇਹ ਕਿਸੇ ਵੀ ਤਰੀਕੇ ਨਾਲ ਇਹ ਚਾਣਕਿਆ ਦੀ ਕੋਈ ਖਾਸ ਨੀਤੀ ਨਾਲ ਚੱਲਦੇ ਆ, ਸਾਮ ਦਾਮ ਦੰਡ ਭੇਦ, ਮਾਰੋ, ਤੋੜੋ, ਕੱਟੋ, ਝੂਠ ਵੀ ਬੋਲੋ। ਸ਼ਾਇਦ ਚਾਣਕਿਆ ਇਹ ਨਹੀਂ ਸੀ ਕਹਿੰਦਾ ਝੂਠ ਬੋਲੋ,
ਬਟ ਇਹ ਝੂਠ ਬੋਲ ਰਹੇ।
ਇਹ ਝੂਠ ਬੋਲਦੇ ਆ, ਇਹ ਰੱਜ ਕੇ ਝੂਠ ਬੋਲਦੇ।
ਠੀਕ ਠੀਕ ਹੈ। ਸਾਡੇ ਨਾਲ ਕੁਝ ਸਟੂਡੈਂਟਸ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਾਨੂੰ ਦੱਸੋ ਕਿ ਤੁਹਾਨੂੰ ਲੱਗਦਾ ਕਿ ਜੋ ਤੁਸੀਂ Protest ਕਰ ਰਹੇ ਹੋ, ਜੋ ਕਲਾਸਿਸ ਮਿਸ ਕਰ ਰਹੇ ਹੋ, ਉਹਦੇ ਨਾਲ ਤੁਹਾਡਾ ਜੋ ਤੁਸੀਂ ਪਾਣਾ ਚਾਹ ਰਹੇ ਹੋ ਮਿਲ ਜਾਏਗਾ?
I feel कि होगा असर अगर सब मिलके करेंगे। सबका ये इशू है, सबकी प्रॉब्लम है, सबको अपना कंट्रीब्यूशन तो देना ही चाहिए। क्लासेस मिस करके अगर हम घर बैठे हैं, there is no contribution, but अगर हम सही मायने में, सही सेंस में, विदाउट violence हम कंट्रीब्यूट कर रहे हैं तो कुछ असर तो पॉजिटिव सेंस में होना ही चाहिए और हम ट्राई ही कर सकते हैं, हम ट्राई कर रहे हैं इसके लिए।
ਠੀਕ ਹੈ, ਬਹੁਤ ਅੱਛੀ ਸਪਿਰਿਟ ਸੀ ਜੀ ਇਹਨਾਂ ਸਟੂਡੈਂਟਸ ਦੀ ਵੀ ਔਰ ਟੀਚਰਸ ਦੀ ਵੀ। ਦੇਖਦੇ ਹਾਂ ਕਿ ਪੰਜਾਬ 'ਚ ਇੱਕ ਇਨਕਲਾਬ ਦਾ ਜਾਗ ਜੋ ਲੱਗਿਆ ਹੈ, ਇਹ ਕਿਸ ਸਿੱਟੇ ਤੇ ਨਿਕਲਦਾ, ਕੀ ਇਹਦਾ ਨਤੀਜਾ ਹੁੰਦਾ। ਫਿਲਹਾਲ ਸਾਡੇ ਨਾਲ ਜੁੜਨ ਲਈ ਧੰਨਵਾਦ।